ਹੈਲੋ, ਕਿਵੇਂ ਹੋ ਜੀ ਸਾਰੇ? ਮੈਂ ਹੋ ਗਈ ਸੀ ਕੱਲ੍ਹ ਬਿਮਾਰ, ਮੈਨੂੰ ਕੱਲ੍ਹ ਬੁਖਾਰ ਚੜ੍ਹਿਆ ਸੀ ਤੇ ਮੈਡੀਸਨ ਲਿਆਂਦੀ ਸੀ ਸਾਰੀ ਬੁਖਾਰ ਦੀ, ਤੇ ਉਹ ਤਾਂ ਸੈੱਟ ਨਹੀਂ ਹੋਇਆ, ਤੇ ਪਰ ਮੇਰੇ ਪੱਥਰੀ ਵਾਲੀ ਪੇਨ ਹੋਣ ਲੱਗ ਗਈ। ਅੱਜ ਤੋਂ 5 ਸਾਲ ਪਹਿਲਾਂ ਨਾ ਮੇਰਾ ਜਦੋਂ ਪੇਨ ਹੋਈ ਸੀ ਤੇ ਮੈਂ ਸਕੈਨ ਕਰਾਈ ਸੀ, ਉਹ 'ਚ ਤਿੰਨ ਪੱਥਰੀਆਂ ਆਈਆਂ ਸੀ ਮੇਰੇ। 5 ਸਾਲ ਪਹਿਲਾਂ ਦੀ ਗੱਲ ਆ। ਤੇ ਹੁਣ ਜਾ ਕੇ ਫਿਰ ਕੱਲ੍ਹ ਮੇਰੇ ਪੇਨ ਉੱਠੀ, ਇੰਨੀ ਜ਼ਿਆਦਾ ਪੇਨ ਹੋ ਰਹੀ ਸੀ ਨਾ, ਜਿਨ੍ਹਾਂ ਦੇ ਪੱਥਰੀਆਂ ਉਹਨਾਂ ਨੂੰ ਤਾਂ ਪਤਾ ਕਿੰਨੀ ਪੇਨ ਹੋ ਰਹੀ ਸੀ। ਮੇਰੇ ਬੜੀ ਪੇਨ ਹੋ ਰਹੀ ਸੀ, ਮੈਂ ਕੁਛ ਨਹੀਂ ਖਾਧਾ ਤੇ ਮੈਨੂੰ ਹੁਣ ਆਹ ਡਬਲ ਰੋਟੀ ਦਿੱਤੀ ਹੈ ਕਿ ਤੁਸੀਂ ਡਬਲ ਰੋਟੀ ਖਾਣੀ ਆ ਜਾਂ ਵੀ ਖਿਚੜੀ ਖਾਣੀ ਜਾਂ ਦਲੀਆ ਖਾਣਾ, ਪਰ ਮੈਨੂੰ ਆਹ ਦਿੱਤੀ ਡਬਲ ਰੋਟੀ ਲਿਆ ਕੇ ਇਹਨਾਂ ਨੇ। ਤੇ ਸਾਡੇ ਇਹਨੂੰ ਡਬਲ ਰੋਟੀ ਬੋਲਦੇ ਆ, ਤੁਹਾਡੇ ਕੀ ਕਹਿੰਦੇ ਆ? ਇਹ ਮੈਂ ਹੁਣ ਚਾਹ 'ਚ ਡਿਪ ਕਰਕੇ ਖਾ ਲੂੰਗੀ। ਤੇ ਅੰਮ੍ਰਿਤਸਰ 'ਚ ਇਹਨੂੰ ਬੰਦ ਬੰਦ ਕਹਿੰਦੇ ਆ। ਉੱਥੇ ਮੇਰਾ ਬ੍ਰਦਰ ਦਾਖਲ ਸੀ ਜਦੋਂ ਅਸੀਂ ਉੱਥੇ ਗਏ ਸੀ ਨਾ, ਤੇ ਉਹ ਚਾਹ ਦੇ ਨਾਲ ਸਵੇਰੇ ਸਵੇਰੇ ਆਹ ਲਿਆਉਂਦੇ ਸੀ ਡਬਲ ਰੋਟੀ। ਤੇ ਵੈਸੇ ਇਹਨੂੰ ਬੰਦ ਕਹਿੰਦੇ ਉੱਧਰ, ਸਾਡੇ ਡਬਲ ਰੋਟੀ ਕਹਿੰਦੇ, ਤੁਹਾਡੇ ਕੀ ਕਹਿੰਦੇ ਆ? ਦੱਸਿਓ। ਤੇ ਮੈਂ ਇੱਦਾਂ ਚਾਹ 'ਚ ਡਿਪ ਕਰਕੇ ਖਾ ਲੈਂਦੀ ਹਾਂ। ਵੈਸੇ ਮੈਂ ਖਾਂਦੀ ਨਹੀਂ ਹੁੰਦੀ ਇਹੋ ਜਿਹਾ ਕੁਛ, ਪਰ ਅੱਜ ਕੁਛ ਖਾਣ ਨੂੰ ਜੀ ਨਹੀਂ ਸੀ ਕਰਦਾ, ਇਸ ਲਈ ਮੈਂ ਇਹ ਖਾਂਦੀ। ਇੱਕ ਹੀ ਖਾਊਂਗੀ, ਇੱਕ ਹੀ ਬਹੁਤ ਆ, ਖਾਧੀ ਨਹੀਂ ਜਾਂਦੀ। ਗੁਰਸ਼ਾਨ ਲਿਆਇਆ ਜਾ ਕੇ ਇਹ। ਬਸ ਇੱਦਾਂ ਭਿਉਂ ਕੇ ਇਹਦੇ ਵਿੱਚ ਖਾ ਲਾਂਗੇ। ਸ਼ਾਇਦ ਇਹ ਬਹੁਤ ਸੌਫਟ ਜਿਹੀ ਹੈ, ਤਾਂ ਕਰਕੇ ਇੱਦਾਂ ਕਿ ਇੱਦਾਂ ਲੱਗਦਾ ਜਿਵੇਂ ਪ੍ਰਸ਼ਾਦ ਬਣਿਆ ਹੁੰਦਾ। ਪਿੱਤੇ ਵਾਲੀ ਪੱਥਰੀ ਦੀ ਬਹੁਤ ਪੇਨ ਹੁੰਦੀ ਹੁੰਦੀ ਆ। ਕੱਲ੍ਹ ਮੈਨੂੰ ਐਂ ਲੱਗਦਾ ਸੀ ਕਿ ਬਸ ਹੁਣ ਮੈਂ ਖਤਮ ਆ। ਮੈਂ ਸੋਚ ਰਹੀ ਸੀ ਮੇਰੇ ਬੱਚਿਆਂ ਦਾ ਕੀ ਹੋ ਗਿਆ। ਮੇਰਾ ਬੇਟਾ ਤਾਂ ਕਹੀ ਜਾਂਦਾ, ਮੇਰਾ ਬੇਟਾ ਹੀ ਘਰੇ ਸੀ, ਕੋਈ ਨਹੀਂ ਘਰੇ ਸੀ। ਬੇਟਾ ਮੇਰਾ ਕਹਿੰਦਾ ਸੀ, ਹਾਏ ਰੱਬਾ, ਮੈਂ ਕੀ ਕਰਾਂ, ਮੇਰੀ ਮੰਮੀ ਨੂੰ ਕੀ ਹੋ ਗਿਆ। ਭੱਜਿਆ ਫਿਰਦਾ ਸੀ, ਫੋਨ ਵੀ ਹੈ ਨਹੀਂ ਸੀ ਘਰੇ ਵੀ ਪਾਪਾ ਨੂੰ ਫੋਨ ਕਰੀਏ, ਪਾਪਾ ਮੋਗੇ ਗਏ ਹੋਏ ਸੀ ਉਹਦੇ। ਤੇ ਬੜਾ ਔਖਾ ਟਾਈਮ ਸੀ। ਹੁਣ ਥੋੜ੍ਹਾ ਠੀਕ ਆ ਮੈਂ, ਪੇਨ ਖੜੀ ਹੋਈ ਆ ਬਸ।